Rktv ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕਿਸ਼ਨ ਭੁੰਬਲੀ ਤੇ ਮੇਰੇ ਨਾਲ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਤੋਂ ਅੱਜ ਕੱਲ੍ਹ ਵਿਸ਼ਵਾਸ ਦੀ ਕਰ ਰਹੇ ਹਾਂ, ਜੋ ਕਿ ਬੜਾ ਹੀ ਰਜਿੰਦਰ ਜੀ ਮੈਂ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਕੀਤਾ ਜਾਂਦਾ, ਭੈਣ ਭਰਾਵਾਂ ਦੇ ਉੱਤੇ, ਸੱਜਣ ਬੇਲੀਆਂ ਦੇ ਉੱਤੇ, ਦੋਸਤਾਂ ਦੇ ਉੱਪਰ, ਹੈ ਤੇ ਉਹ ਵਿਸ਼ਵਾਸ ਦੇ ਨਾਲ ਹੀ ਦੁਨੀਆ ਚੱਲਦੀ ਹੈ।
ਹੂੰ ਹੂੰ ਬਿਲਕੁਲ। ਹਾਂਜੀ। ਬਿਲਕੁਲ।
ਤੇ ਵਿਸ਼ਵਾਸ ਨਾਲ ਹੀ ਬੜੇ ਬੜੇ ਤਗੜੇ ਯੁੱਧ ਵੀ ਜਿੱਤੇ ਜਾਂਦੇ ਆ ਤੇ ਬੜੀ ਬੜੀ ਤਗੜੀਆਂ ਵਿਸ਼ਵਾਸ ਨਾਲ ਪਦਵੀਆਂ ਵੀ ਮਿਲਦੀਆਂ।
ਹੂੰ ਹੂੰ ਹੂੰ
ਤੇ ਉਹ ਵਿਸ਼ਵਾਸ ਇਹ ਇੱਕ ਬੰਦੇ ਦੇ ਜਿਹੜਾ ਹਿਰਦੇ ਦੇ ਵਿੱਚ ਵਸ ਜੇ ਤੇ ਜੇ ਉਹ ਬੰਦਾ ਕੋਈ ਅਹ, ਮਤਲਬ ਹੇਰਾਫੇਰੀ ਕਰ ਜਾਵੇ ਉਹ ਬੰਦੇ ਦੇ ਨਾਲ ਜਾਂ ਪਿੱਠ 'ਚ ਛੁਰਾ ਮਾਰ ਜਾਵੇ, ਤੇ ਫਿਰ ਬੜਾ ਦਿਲ ਦੁਖਦਾ, ਦਿਲ ਟੁੱਟ ਜਾਂਦਾ।
ਹੂੰ ਹੂੰ ਹਾਂਜੀ। ਬਿਲਕੁਲ ਬਿਲਕੁਲ।
ਠੀਕ ਆ। ਤੇ ਅੱਜ ਕੱਲ੍ਹ ਇਹ ਜਿਹੜਾ ਮਤਲਬ ਵਿਸ਼ਵਾਸਘਾਤ ਕਰਨਾ, ਇਹ ਹਰ ਬੰਦੇ ਦੀ ਫਿਤਰਤ ਬਣ ਗਈ ਹੈ।
ਹੂੰ ਹੂੰ
ਚਾਹੇ ਕਿਸੇ ਦਾ ਛੋਟਾ ਕਿੱਤਾ ਹੈ ਜਾਂ ਵੱਡਾ ਕਿੱਤਾ ਹੈ, ਤੇ ਉਹ ਜਿੱਦਾਂ ਜਿੱਦਾਂ ਦਾ ਉਹਦਾ ਕਿੱਤਾ, ਉੱਦਾਂ ਉੱਦਾਂ ਦਾ ਬੰਦਾ ਉਹ ਆਪਣਾ ਜ਼ੋਰ ਲਾ ਕੇ ਤੇ ਉਹਦੇ ਵਿੱਚ ਕੋਈ ਨਾ ਕੋਈ ਮਤਲਬ ਹੇਰਾਫੇਰੀ ਕਰਨ ਦੀ ਉਹ ਕੋਸ਼ਿਸ਼ ਕਰਦਾ, ਨਾ ਕਿ ਉਹ ਆਪਣੀ ਇਮਾਨਦਾਰੀ ਦੇ ਨਾਲ ਜਿਹੜੀ ਆਪਣੀ ਕਿਰਤ ਦੀ ਕਮਾਈ ਆ ਵੀ ਉਹ ਕਰਕੇ ਖਾਣ ਦੇ ਨਾਲ ਉਹਦੀ ਕੋਸ਼ਿਸ਼ ਹੁੰਦੀ ਆ ਵੀ ਮੈਂ ਚਾਹੇ ਮੇਰਾ ਅਹ, ਕਿੱਤਾ ਛੋਟਾ ਵਾ ਤੇ ਮੈਂ ਛੋਟੀ ਹੇਰਾਫੇਰੀ ਕਰ ਲਾਂ, ਜੇ ਜਿਹਦਾ ਕਿੱਤਾ ਕਿਸੇ ਦਾ ਵੱਡਾ ਉਹ ਵੱਡੀ ਹੇਰਾਫੇਰੀ ਕਰ ਜਾਂਦਾ, ਭਾਵੇਂ ਕਿੱਡਾ ਵੀ ਤਗੜਾ ਸੱਜਣ ਕਿਉਂ ਨਾ ਹੋਵੇ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ ਉਹਦੇ ਬਾਰੇ ਆਪਾਂ ਗੱਲ ਅੱਜ ਕ- ਕਰਨੀ ਹੈ ਰਜਿੰਦਰ ਜੀ ਕਿ ਕਿੱਦਾਂ ਦੁਨੀਆ ਦੇ ਉੱਤੇ ਇਤਬਾਰ ਕੀਤਾ ਜਾਵੇ, ਕਿੱਦਾਂ ਵਿਸ਼ਵਾਸ ਕੀਤਾ ਜਾਵੇ ਆਪਾਂ, ਹੈ ਕਿ ਨਹੀਂ?
ਹੂੰ ਹੂੰ ਮੈਂ ਵੀ ਨਾ ਇਹਨਾਂ ਗੱਲਾਂ ਵੱਲ ਕਈ ਵਾਰੀ ਕਾਫੀ ਧਿਆਨ ਦਿੰਦਾ ਵਾਂ।
ਜੀ।
ਤੇ ਕਈ ਸੱਜਣ ਆਪਣੇ ਹੁੰਦੇ ਆ ਕਿ ਜਿੰਨਾ ਕੋ ਅਸੀਂ ਨਾ ਪੱਕੇ ਹੀ ਕੋਈ ਕੰਮਕਾਰ ਕਰਵਾਉਣੇ ਆ, ਜਿੱਦਾਂ ਸਾਡਾ ਕੋਈ ਮਿਸਤਰੀ ਆ, ਤੇ ਜੇ ਅਸੀਂ ਉਹ ਉੱਤੇ ਵਿਸ਼ਵਾਸ ਕੀਤਾ ਹੁੰਦਾ ਵੀ ਨਹੀਂ ਬਈ ਇਹਦੇ ਨਾਲ ਦਾ ਮਿਸਤਰੀ ਨਹੀਂ ਕੋਈ, ਤੇ ਸਾਨੂੰ ਐਂ ਲੱਗਦਾ ਵੀ ਇਹ ਬਹੁਤ ਵਧੀਆ ਮਿਸਤਰੀ ਆ, ਤੇ ਅਸੀਂ ਉਹ ਤੇ ਇਤਬਾਰ ਕਰ ਲੈਂਦੇ ਆ।
ਬਿਲਕੁਲ। ਜੀ ਜੀ। ਹੂੰ ਹੂੰ ਹੂੰ
ਪਰ ਉਹੋ ਜਿਹੇ ਬੰਦੇ ਕਈ ਵਾਰ ਵਿੱਚੋਂ ਵਿੱਚ ਹੀ ਸਾਨੂੰ ਧੋਖਾ ਦਿੰਦੇ ਹੁੰਦੇ ਜਾਂ ਹੇਰਾ ਫੇਰੀ।
ਜੀ ਜੀ ਬਿਲਕੁਲ।
ਗੱਲ ਪੈਸੇ ਦੀ ਨਹੀਂ ਗੀ, ਗੱਲ ਇਮਾਨਦਾਰੀ ਦੀ ਆ, ਕਿਸੇ ਤੇ ਵਿਸ਼ਵਾਸ ਵੀ ਕੀਤਾ ਜਾਂਦਾ।
ਹੂੰ ਹੂੰ ਬਿਲਕੁਲ। ਹਾਂ ਹਾਂ ਬਿਲਕੁਲ।
ਹੁਣ ਸਾਡੇ ਇੱਕ ਰਿਸ਼ਤੇਦਾਰ ਸੀਗੇ, ਉਹਨਾਂ ਨੇ ਮਿਸਤਰੀ ਲਾਇਆ, ਕੋਠੀ ਤਿਆਰ ਕਰਵਾ ਸੇ, ਤੇ ਕਾਰਪੈਂਟਰ ਦਾ ਉਹਨਾਂ ਨੇ ਨਾ ਠੇਕਾ ਦਿੱਤਾ, ਮਟੀਰੀਅਲ ਸਾਰਾ ਲਿਆਤਾ।
ਹੂੰ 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 ਜੀ। ਹੂੰ ਹੂੰ
ਉਹਨਾਂ ਨੇ ਮਿਸਤਰੀ ਸਾਹਿਬ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਗੱਲਬਾਤ ਕਰ ਲਓ।
ਹੂੰ ਹੂੰ
ਉਹ ਕਹਿੰਦੇ ਜੀ ਠੀਕ ਆ, ਤੁਸੀਂ ਸਮਾਨ ਲੈ ਆਉਣਾ ਤੇ ਸਾਨੂੰ ਲੇਬਰ ਦੇਈ ਜਾਇਓ।
ਜੀ। ਹੂੰ ਹੂੰ
ਤੇ ਥੋੜੀ ਦੂਰੀ ਤੇ ਹੀ ਉਹਦਾ ਘਰ ਸੀਗਾ, ਉਸੇ ਕਲੋਨੀ 'ਚ ਹੀ ਮਿਸਤਰੀ ਸਾਹਿਬ ਦਾ।
ਹੂੰ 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 ਬਿਲਕੁਲ।
ਤੇ ਜਿਹੜੇ ਸਾਡੇ ਰਿਸ਼ਤੇਦਾਰ ਸੀਗੇ ਉਹ ਰਹਿੰਦੇ ਸੀਗੇ ਬਾਹਰ।
ਹੂੰ ਹੂੰ
ਉਹਨਾਂ ਨੇ ਆਪਣੇ ਗਾਂਹ ਜ਼ਿੰਮੇਵਾਰੀ ਦੇ ਦਿੱਤੀ ਵੀ ਤੁਸੀਂ ਜੀ ਕਿਤੇ ਫੇਰਾ ਫੂਰਾ ਮਾਰ ਆਇਆ ਕਰਿਓ।
ਜੀ।
ਅਸੀਂ ਆ ਕੋਈ ਗੱਲ ਨਹੀਂ, ਲੰਘਦੇ ਆਉਂਦੇ ਅਸੀਂ ਵੀ ਜਾਇਆ ਕਰਾਂਗੇ।
ਹੂੰ ਹੂੰ
ਉਹ ਕੰਮ ਚੱਲਦਾ ਰਿਹਾ ਜੀ ਛੇ ਮਹੀਨੇ।
ਜੀ।
ਉਹ ਆਏ ਘੁੰਮਣ ਦੁਬਾਰਾ ਵੀ ਅਸੀਂ ਵੀ ਨਾਲੇ ਫੇਰਾ ਫੂਰਾ ਮਾਰ ਆਉਂਦੇ ਹਾਂ ਉੱਧਰੋਂ ਕੋਠੀ ਵੱਲੋਂ ਤੇ ਨਾਲੇ ਹੋ ਆਉਂਦੇ ਹਾਂ ਘਰੋਂ ਵੀ।
ਹੂੰ ਹੂੰ ਜੀ।
ਤੇ ਉਹਨਾਂ ਵੇਖਿਆ ਵੀ ਜਿਹੜੀ ਅਸੀਂ ਲੱਕੜ ਲਿਆਂਦੀ ਸੀਗੀ, ਉਹਦੇ ਵਿੱਚੋਂ ਜ਼ਿਆਦਾਤਰ ਲੱਕੜ ਜਿਹੜੀ ਆ ਨਾ ਚੇਂਜ ਆ।
ਹੂੰ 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 ਹੂੰ
ਹੁਣ ਵੇਖੋ, ਜਿੰਨੇ ਹੱਥੀਂ ਚੀਜ਼ ਖਰੀਦੀ ਆ, ਪਤਾ ਤੇ ਉਹਨੂੰ ਹੁੰਦਾ ਹੀ ਆ ਕਿ ਮੈਂ ਤੇ ਆਹ ਚੀਜ਼ ਲੈ ਕੇ ਆਇਆ ਸੀਗਾ ਤੇ ਮੇਰੇ ਤੇ ਕੰਮ ਹੋਰ ਹੀ ਹੋਈ ਜਾਂਦਾ,
ਬਿਲਕੁਲ ਬਿਲਕੁਲ ਹੂੰ ਠੀਕ ਹੈ। ਹੂੰ ਹੂੰ
ਤੇ ਸਾਨੂੰ ਐਡੀ ਪਛਾਣ ਨਹੀਂ ਲੱਕੜ ਦੀ।
ਜੀ।
ਮੈਂ ਉਹਨਾਂ ਨੂੰ ਕਿਹਾ ਵੀ ਏਦਾਂ ਭਾਜੀ, ਅਸੀਂ ਵੀ ਫੇਰਾ ਫੂਰਾ ਮਾਰ ਆਉਂਦੇ ਰਹੇ ਕਈ ਵਾਰੀ, ਪਰ ਉਹ ਕਹਿੰਦੇ ਵੀ ਆਹ ਮਿਸਤਰੀ ਤੁਹਾਨੂੰ ਨਾ ਕਰਤੂਤ ਦੱਸੀਏ, ਲੱਕੜ ਤੇ ਮੈਂ ਹੀ ਲੈ ਕੇ ਆਇਆ ਹਾਂ ਭਾਜੀ, ਆਹ ਵੇਖੋ ਮਿਸਤਰੀ ਸਾਹਿਬ ਨੇ ਕੀ ਕੀਤਾ ਵਾ।
ਹੂੰ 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 ਹੂੰ
ਮਿਸਤਰੀ ਸਾਹਿਬ ਹੁਣਾਂ ਨੇ ਉੱਥੇ ਦੂਜੀ ਲੱਕੜ ਲਾਤੀ ਆ ਹਲਕੀ ਉਧਰੋਂ, ਤੇ ਜਿਹੜੀ ਉਹਨਾਂ ਨੇ ਮਹਿੰਗੀ ਲੱਕੜ ਲਿਆਂਦੀ ਸੀ, ਯਾਨੀ ਕਿ ਸਾਗਵਾਨ ਵਗੈਰਾ, ਉਹ ਮਿਸਤਰੀ ਸਾਹਿਬ ਆਪਣੇ ਉਧਰ ਕਰਦੇ ਰਹੇ ਕੰਮ, ਤੇ ਪੈਸੇ ਵੀ ਪੂਰੇ ਲੈ ਲਏ।
ਬਿਲਕੁਲ ਬਿਲਕੁਲ। ਹੂੰ ਹੂੰ ਬਿਹਾਰ ਦੀ, ਹਾਂ, ਸਾਗਵਾਨ, ਬਿਹਾਰ, ਬਿਲਕੁਲ ਬਿਲਕੁਲ ਠੀਕ ਹੈ। ਹੂੰ ਹੂੰ
ਤੇ ਫਿਰ ਦਿਲ ਨੂੰ ਬੜਾ ਦੁੱਖ ਹੁੰਦਾ ਵੀ ਇੰਨਾ ਪੈਸਾ ਖਰਚ ਕੇ ਅਸੀਂ ਇੰਨੀ ਮਹਿੰਗੀ ਲੱਕੜ ਲਿਆਂਦੀ, ਇੰਨੀ ਰੀਝ ਨਾਲ ਅਸੀਂ ਬਣਾਉਣ ਰਹੇ ਸੀਗੇ ਕੰਮ, ਤੇ ਮਿਸਤਰੀ ਸਾਹਿਬ ਹੀ ਹੇਰਾਫੇਰੀ ਕਰਕੇ।
ਹੂੰ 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 ਬਿਲਕੁਲ ਬਿਲਕੁਲ ਜੀ, ਠੀਕ ਹੈ।
ਤੇ ਕੀ ਬੰਦਾ ਵਿਸ਼ਵਾਸ ਕਰੂਗਾ?
ਹੂੰ
ਜਦੋਂ ਤੈਨੂੰ ਮਿਹਨਤ ਭਾਜੀ ਅਸੀਂ ਪੂਰੀ ਦਿੱਤੀ, ਤੇ ਫਿਰ ਤੇਰਾ ਫਰਜ਼ ਬਣਦਾ ਸੀ ਇਮਾਨਦਾਰੀ ਦਿਖਾਉਣ ਦਾ, ਠੀਕ ਹੈ ਨਾ?
ਜੀ ਜੀ ਹੂੰ ਹੂੰ ਠੀਕ ਹੂੰ ਹੂੰ
ਜੇ ਅਸੀਂ ਤੇਰੇ ਤੇ ਇਤਬਾਰ ਕਰ ਲਿਆ ਜਾਂ ਉਹਨਾਂ ਨੇ ਇਤਬਾਰ ਕਰ ਲਿਆ, ਠੀਕ ਹੈ ਨਾ, ਵੀ ਮਿਸਤਰੀ ਸਾਹਿਬ ਬਹੁਤ ਵਧੀਆ ਨੇ, ਵਧੀਆ ਕੰਮ ਕਰ ਰਹੇ ਆ, ਤੇ ਪਰ ਮਿਸਤਰੀ ਸਾਹਿਬ ਹੁਣਾਂ ਨੇ ਉਹ ਵਿਸ਼ਵਾਸ ਨਹੀਂ ਰੱਖਿਆ, ਉਹ ਵਿਸ਼ਵਾਸ ਤੋੜਤਾ ਉਹਨਾਂ ਦਾ।
ਹੂੰ ਬਿਲਕੁਲ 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 ਹੂੰ ਹੂੰ ਬਿਲਕੁਲ ਬਿਲਕੁਲ ਜੀ। ਉਹ ਵੇਖੋ, ਜੇ ਮਿਸਤਰੀ ਨੇ ਮੰਨ ਲਓ ਇੱਕ ਤੇ ਉਹਨਾਂ ਨੇ ਲੱਕੜ ਦੀ ਹੇਰਾਫੇਰੀ ਕਰ ਲਈ, ਠੀਕ ਆ, ਤੇ ਅਹ, ਜਿੱਥੇ ਸਾਗਵਾਨ ਲਾਉਣੀ ਜਾਂ ਬਿਆਰ ਦੀ ਲਾਉਣੀ ਸੀ, ਉਹਦੀ ਜਗ੍ਹਾ ਤੇ ਉਹਨਾਂ ਨੇ ਹੋਰ ਲਾਤੀ।
ਹੂੰ ਹੂੰ ਹਾਂਜੀ,
ਤੇ ਦੂਜਾ ਉਹਨਾਂ ਨੇ ਕਮਿਸ਼ਨ ਕਮਿਸ਼ਨ ਵਗੈਰਾ ਵੀ ਆਪਣੀ ਚਲੋ ਉੱਥੇ ਰੱਖੀ ਹੁੰਦੀ ਆ, ਠੀਕ ਆ, ਆਰੇ ਦੇ ਉੱਤੇ, ਜਾਂ ਉਹਨਾਂ ਕੋਲ ਜਾ ਕੇ ਕਹਿੰਦੇ ਆ ਵੀ ਵੇਖੋ ਜੀ, ਅਸੀਂ ਮਿਸਤਰੀ ਸਾਹਿਬ, ਤੁਹਾਨੂੰ ਪਤਾ ਹੀ, ਅਸੀਂ ਗਾਹਕ ਲੈ ਕੇ ਆਉਂਦੇ ਹਾਂ, ਠੀਕ ਆ।
ਉਹ ਕਰ ਲੈਂਦੇ। ਹੂੰ ਹੂੰ ਵੇਖੋ, ਸਾਡੀਆਂ ਰੋਜ਼ਮਰਾ ਦੀਆਂ ਜ਼ਿੰਦਗੀ ਦੇ ਵਿੱਚ ਇਦਾਂ ਦੇ ਕੰਮ ਜਿਹੜੇ ਅਸੀਂ ਕਰਵਾਉਣੇ ਆ, ਜਾਂ ਘਰਾਂ ਦੇ ਕੰਮ ਕਰਵਾਉਣੇ ਜਾਂ ਹੋਰ ਕੁਝ ਦੁਕਾਨਦਾਰੀ 'ਚ ਜਾਂ ਦੁਕਾਨ ਕੋਈ ਤਿਆਰ ਕਰਾਉਣੀ ਆ, ਉਹਦੇ ਵਿੱਚ ਕਿਤੇ ਵੀ ਅਸੀਂ ਬਾਜ਼ਾਰ ਜਾਂਦੇ ਹਾਂ, ਮਾਰਕੀਟ ਜਾਂਦੇ ਹਾਂ, ਤੇ ਇਹੋ ਜਿਹੇ ਲੋਕਾਂ ਨਾਲ ਸਾਡਾ ਵਾਹ ਪੈਂਦਾ ਹੀ ਆ, ਠੀਕ ਆ ਨਾ?
ਹੂੰ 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 ਪੈਂਦਾ, ਬਿਲਕੁਲ। ਹੂੰ
ਕੋਈ ਮੇਰੇ ਵਰਗਾ ਜਾਂਦਾ ਕਿਤੇ ਗੱਡੀ ਦਾ ਕੰਮ ਕਰਾਉਣ ਜਾਂਦਾ ਜਾਂ ਹੋਰ ਕੋਈ ਕੰਮ ਕਰਨ ਜਾਂਦਾ ਵਾ, ਤੇ ਇਹ ਆ ਵੀ ਹੇਰਾ ਫੇਰੀ ਜਿਹੜੀ ਆ ਆਪਣੇ ਕਿੱਤੇ ਨਾਲ ਤਾਂ ਨਾ ਕਰੋ।
ਹੂੰ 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 ਠੀਕ ਆ, ਠੀਕ ਆ, ਬਿਲਕੁਲ।
ਤੁਹਾਡਾ ਕਿੱਤਾ ਛੋਟਾ ਜਾਂ ਵੱਡਾ, ਠੀਕ ਹੈ ਨਾ, ਹੇਰਾ ਫੇਰੀ ਉਹਦੇ ਨਾਲ ਨਾ ਕਰੋ ਜੇ ਬੰਦਾ ਤੁਹਾਨੂੰ ਮਿਹਨਤ ਦੇਣ ਡਿਆ ਨਾ।
ਹਾਂ ਬਿਲਕੁਲ। ਹੂੰ ਹਾਂ, ਉੱਥੇ ਆਪਣੀ ਮਿਹਨਤ ਲੈ ਲਓ ਆਪਣੀ ਵੱਧ, ਜਿੰਨੀ ਤੁਹਾਨੂੰ ਵਾਰਾ ਖਾਂਦੀ ਉਨੀ ਕਹੋ ਵੀ ਮੈਂ ਇੰਨੀ ਮਿਹਨਤ ਲੈਣੀ।
ਹਾਂ, ਹਾਂਜੀ ਹਾਂਜੀ।
ਹਾਂ, ਬਿਲਕੁਲ ਠੀਕ ਹੈ
ਹੁਣ ਮੈਂ ਗੱਡੀ ਤੁਹਾਨੂੰ ਦੱਸਾਂ, ਮੈਂ ਨਾ ਸਰਵਿਸ ਕਰਵਾਈ ਤੇ ਮੇਰਾ ਵਿਚਾਰ ਸੀਗਾ ਵੀ ਚੱਲ ਯਾਰ ਗੱਡੀ ਨੂੰ ਕੰਪਾਊਂਡ ਕਰਾ ਲਓ।
ਜੀ। ਹੂੰ ਹੂੰ
ਮਿਸਤਰੀ ਸਾਹਿਬ ਨੇ ਵੀ ਮੈਨੂੰ ਕਹਿਤਾ ਵੀ ਹਾਂਜੀ ਕੋਈ ਗੱਲ ਨਹੀਂ, ਅਸੀਂ ਕੰਪਾਊਂਡ ਵਗੈਰਾ ਕਰਕੇ ਗੱਡੀ ਤਿਆਰ ਕਰ ਦਾਂਗੇ, ਤੁਸੀਂ ਲੈ ਜਾਓ।
ਜੀ।
ਮੈਂ ਭਾਜੀ ਚਲ ਗਿਆ ਅੰਮ੍ਰਿਤਸਰ।
ਹੂੰ ਹੂੰ
ਮੈਂ ਕਿਹਾ ਚਲੋ ਕੋਈ ਨਹੀਂ, ਇਹਨੂੰ ਟਾਈਮ ਲੱਗਣਾ ਵਾ ਤੇ ਮੈਨੂੰ ਉੱਥੇ ਕੰਮ ਆ।
ਹੂੰ ਹੂੰ
ਤੇ ਮੈਂ ਨਾ ਆਪਣੇ ਬ੍ਰਦਰ ਨੂੰ ਕਹਿਤਾ, ਮੈਂ ਕਿਹਾ ਵੀ ਤੁਸੀਂ ਇੱਦਾਂ ਕਰਿਓ, ਗੱਡੀ ਲੈ ਆਇਓ ਉੱਥੋਂ, ਸ਼ਾਮ ਨੂੰ ਉਹਨਾਂ ਨੇ ਗੱਡੀ ਦੇ ਦੇਣੀ ਆ ਤੇ ਮੈਨੂੰ ਕੰਮ ਆ ਥੋੜ੍ਹਾ ਜਿਹਾ, ਮੈਂ ਕਿਤੇ ਜਾਣਾ ਵਾ, ਤੇ ਤੁਸੀਂ ਗੱਡੀ ਲੈ ਆਇਓ ਅੱਜ, ਮੇਰੇ ਕੋਲ ਨਹੀਂ ਆ ਹੋਣਾ।
ਜੀ ਜੀ। ਹੂੰ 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 ਹੂੰ
ਉਹ ਗੱਡੀ ਲੈ ਆਏ।
ਜੀ।
ਮੈਂ ਜਦੋਂ ਦੂਸਰੇ ਦਿਨ ਆ ਕੇ ਨਾ ਗੈਰੇਜ 'ਚ ਗਿਆ, ਗੱਡੀ ਵੇਖੀ ਅੰਦਰ
ਹੂੰ ਹੂੰ
ਤੇ ਮੈਂ ਗੱਡੀ ਚੈੱਕ ਕੀਤੀ ਤੇ ਕੰਪਾਊਂਡ ਕੀਤੀ ਹੋਈ ਉਹਨਾਂ ਨੇ, ਪਰ ਉਹਨਾਂ ਨੇ ਵੀ ਬੰਦਿਆਂ ਨੇ ਇਹ ਕੀਤਾ ਕਿ ਉੱਪਰ ਜਿਹੜੀ ਛੱਤ ਆ ਨਾ, ਉਹਨੂੰ ਹੱਥ ਤੱਕ ਨਹੀਂ ਲਾਇਆ, ਉਦਾਂ ਹੀ ਆ।
ਹੂੰ ਹੂੰ ਠੀਕ ਹੈ ਜੀ। ਬਿਲਕੁਲ।
ਤੇ ਮੇਰਾ ਬੜਾ ਦਿਲ ਦੁਖਿਆ। ਮੈਂ ਕਿਹਾ ਯਾਰ ਪੈਸੇ ਮੈਂ ਦਿੱਤੇ, ਠੀਕ ਆ ਨਾ, ਤੁਹਾਨੂੰ ਕਿਹਾ ਵੀ ਇਮਾਨਦਾਰੀ ਨਾਲ ਕੰਮ ਵਧੀਆ ਕਰ ਦਿਓ, ਹਨਾ।
ਜੀ, ਹੂੰ ਹੂੰ
ਉਹਨਾਂ ਬੰਦਿਆਂ ਨੇ ਟੱਚ ਹੀ ਨਹੀਂ ਕੀਤਾ।
ਹੂੰ ਹੂੰ
ਮੈਂ ਫਿਰ ਫੋਨ ਕੀਤਾ, ਮੈਂ ਕਿਹਾ ਯਾਰ ਗੱਡੀ ਤੁਹਾਡੇ ਇਤਬਾਰ ਤੇ ਛੱਡ ਕੇ ਗਿਆ ਸੀਗਾ ਵੀ ਵਧੀਆ ਤਰੀਕੇ ਨਾਲ ਕੰਮ ਕਰੋਗੇ, ਤੇ ਤੁਸੀਂ ਆਹ ਕੰਮ ਤੇ ਕੀਤਾ ਹੀ ਨਹੀਂ।
ਹੂੰ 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 ਹੂੰ
ਤੇ ਕਹਿੰਦੇ ਕੋਈ ਗੱਲ ਨਹੀਂ ਭਾਜੀ, ਸਾਡੇ ਕੋਲ ਰਹਿ ਗਿਆ ਹੋਣਾ ਵਾ, ਕੋਈ ਗੱਲ ਨਹੀਂ, ਅਸੀਂ ਫੇਰ ਕਰ ਦਾਂਗੇ। ਫੇਰ ਯਾਰ ਕਿੰਨੇ ਜਾਣਾ, ਵੇਖੋ ਇੰਨਾ ਤੇਲ ਫੂਕ ਕੇ ਤੁਹਾਡੇ ਕੋਲ ਗਏ, ਇੰਨਾ ਟਾਈਮ ਵੇਸਟ ਕੀਤਾ ਅਸੀਂ, ਠੀਕ ਆ, ਫਿਰ ਦੁਬਾਰਾ ਖਰਚਾ ਆਉਣਾ ਤੇ ਇੰਨਾ ਟਾਈਮ ਵੀ ਨਹੀਂ ਨਿਕਲਦਾ ਬੰਦੇ ਕੋਲੋਂ।
ਨਾ ਕਿੰਨੇ ਚਿਰ, ਠੀਕ ਹੈ, ਬਿਲਕੁਲ ਬਿਲਕੁਲ। ਹੂੰ ਹੂੰ ਵੇਖੋ ਜੀ, ਉੱਥੇ ਰੋਜ਼ ਤੇ ਤੁਸੀਂ ਮਤਲਬ
ਤੇ ਹੁਣ ਫਿਰ ਜਦੋਂ ਬੰਦਾ ਇੱਕ ਵਾਰ ਇਦਾਂ ਦਾ ਕਰ ਲੇ, ਫਿਰ ਦੂਜੀ ਵਾਰੀ ਵਿਸ਼ਵਾਸ ਨਹੀਂ ਉਹ ਬਣਦਾ, ਫਿਰ ਦਿਲ ਨਹੀਂ ਕਰਦਾ ਜਾਣ।
ਹਾਂ ਹਾਂ ਠੀਕ ਨਹੀਂ ਰਹਿੰਦਾ, ਠੀਕ ਹੈ, ਠੀਕ ਹੈ। ਵੇਖੋ ਜੀ, ਹੁਣ ਤੁਸੀਂ ਉੱਥੇ ਕਿੰਨੀ ਵਾਰੀ ਪਤਾ ਨਹੀਂ ਵੀ ਬਾਰ ਬਾਰ ਕਿਉਂ ਇਹ ਆਪਣਾ ਸੱਜਣ ਆ, ਉੱਥੇ ਸਾਡਾ ਵਿਸ਼ਵਾਸ ਬੱਝਾ ਪਿਆ।
ਹਾਂਜੀ ਹਾਂਜੀ ਹਾਂਜੀ। ਕਈ ਲੋਕਾਂ ਨੂੰ ਮੈਂ ਕਿਹਾ, ਮੈਂ ਕਿਹਾ ਜੀ ਆਪਣੇ ਸੱਜਣ ਨੇ, ਵਧੀਆ ਉਹਨਾਂ ਦੀ ਉੱਥੇ ਵਰਕਸ਼ਾਪ ਆ ਤੇ ਵਧੀਆ ਕੰਮ ਕਰਦੇ ਨੇ, ਠੀਕ ਆ ਨਾ, ਪਰ ਉਹਨਾਂ ਨੇ ਇਦਾਂ ਦਾ ਕੰਮ ਕਰਤਾ।
ਹੂੰ ਹੂੰ ਠੀਕ ਹੈ ਜੀ। ਹੂੰ। ਵੇਖੋ, ਜਿੱਦਾਂ ਮਰਜ਼ੀ ਤੁਸੀਂ ਲਾ ਲਓ, ਚਾਹੇ ਪਿੰਡਾਂ ਦੇ ਵਿੱਚ ਵੀ ਲਾ ਲਓ, ਤੁਸੀਂ ਆਪਣੇ ਸ਼ਹਿਰਾਂ 'ਚ ਲਾ ਲਓ, ਕਈ ਬੰਦੇ ਗਰੀਬ ਵੀ ਹੁੰਦੇ ਰਜਿੰਦਰ ਸਿੰਘ ਜੀ, ਉਸ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੈਗੀ, ਤੇ ਕਈਆਂ ਨੂੰ ਵਿਚਾਰੇ ਨੂੰ ਨਹੀਂ ਪਤਾ ਲੱਗਦਾ ਵੀ ਫਲਾਣੀ ਦੁਕਾਨ ਕਿੱਥੇ ਆ ਜਾਂ ਕਿੱਦਾਂ ਨੇ, ਉਹ ਆਪਣਾ ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਦਾ, ਕਿੱਦਾਂ ਗੁਜ਼ਾਰਾ ਵਜ਼ਾਰਾ ਕਰਦਾ, ਠੀਕ ਆ।
ਹੂੰ ਹਾਂਜੀ। ਹੂੰ ਹੂੰ ਬਿਲਕੁਲ ਬਿਲਕੁਲ ਹਾਂਜੀ।
ਤੇ ਉਹ ਜੇ ਕਿਸੇ ਨੂੰ ਆਪਣੇ ਭੈਣ ਨੂੰ ਜਾਂ ਆਪਣੇ ਭਰਾ ਨੂੰ ਕਹਿ ਜਾਵੇ ਵੀ ਮੈਨੂੰ ਵੀਰੇ ਪਤਾ ਨਹੀਂ ਹੈ, ਚਲੋ ਮੇਰੇ ਨਾਲ ਤੁਸੀਂ ਫਰਿੱਜ ਲਿਆ ਦਿਓ ਜਾਂ ਵਾਸ਼ਿੰਗ ਮਸ਼ੀਨ ਮੈਨੂੰ ਚਾਹੀਦੀ ਹੈ, ਠੀਕ ਆ, ਵੀ ਮੈਨੂੰ ਬੜੀ ਤਕਲੀਫ ਆ, ਬੱਚੇ ਜਵਾਨ ਹੋ ਗਏ, ਕੱਪੜੇ ਕੁੱਪੜੇ ਦੀ ਮੁਸ਼ਕਲ ਆਉਂਦੀ ਹੈ ਜਾਂ ਪਾਣੀ ਧਾਣੀ ਗਰਮੀਆਂ 'ਚ ਪੀਣ ਦੀ ਮੁਸ਼ਕਲ ਆਉਂਦੀ ਹੈ, ਤੇ ਮੈਨੂੰ ਤੁਸੀਂ ਫਰਿੱਜ ਜਾਂ ਵਾਸ਼ਿੰਗ ਮਸ਼ੀਨ ਵਗੈਰਾ ਲਿਆ ਦਿਓ, ਠੀਕ ਆ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ
ਤੇ ਉਹ ਫਿਰ ਅਗਲਾ ਬੰਦਾ ਕਹਿੰਦਾ ਚਲੋ ਮੈਂ ਤੁਹਾਡੇ ਨਾਲ ਚੱਲਦਾ, ਹੈ ਕਿ ਨਹੀਂ, ਕੋਈ ਨਹੀਂ ਮੇਰਾ ਫਲਾਣਾ ਬੰਦਾ ਵਾਕਫ ਹੈਗਾ ਤੇ ਆਪਾਂ ਉੱਥੇ ਜਾ ਕੇ ਕਰ ਲੈਂਦੇ ਹਾਂ ਗੱਲ।
ਹੂੰ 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 ਹੂੰ
ਉਹ ਪਹਿਲਾਂ ਹੀ ਰਜਿੰਦਰ ਜੀ ਉਹਨਾਂ ਨੂੰ ਫੋਨ ਦੇ ਉੱਤੇ ਕਰ ਦਿੰਦਾ ਸੁਚੇਤ ਵੀ ਮੈਂ ਗਾਹਕ ਲੈ ਕੇ ਆਉਣ ਲੱਗਾ ਤੇ ਤੁਸੀਂ ਮੇਰਾ ਜੋ ਕਮਿਸ਼ਨ ਬਣਦਾ ਉਹ ਰੱਖ ਲਿਓ, ਠੀਕ ਆ।
ਹੂੰ ਹਾਂਜੀ ਹਾਂਜੀ। ਹੂੰ
ਹੁਣ ਉਹ ਬੰਦੇ ਨੇ ਆਪਣਾ ਭਰਾ ਸਮਝ ਕੇ ਜਾਂ ਆਪਣਾ ਸੱਜਣ ਸਮਝ ਕੇ ਉਹ ਤੇ ਵਿਸ਼ਵਾਸ ਕਰ ਲਿਆ ਵੀ ਚੱਲ ਯਾਰ ਮੇਰਾ ਥੋੜ੍ਹੀ ਜਿਹੀ ਰਾਹਤ ਹੋ ਜਾਊਗੀ, ਕਿਉਂ ਨਾ ਹੋਵੇ ਵੀ ਚੱਲ ਥੋੜ੍ਹਾ ਜਿਹਾ ਇਹਦੇ ਇਹ ਬੰਦਾ ਫਿਰਨ ਤੁਰਨ ਵਾਲਾ, ਇਹਦਾ ਉਹਦਾ ਬੋਲਚਾਲ ਹੈਗਾ, ਤੇ ਕਿਉਂ ਨਾ ਹੋਵੇ ਵੀ ਦੋ ਤੋਂ ਦੋ ਤਿੰਨ ਸੌ ਜਾਂ ਚਾਰ ਪੰਜ ਸੌ ਜਾਂ ਹਜ਼ਾਰ ਰੁਪਈਆ ਵਿੱਚੋਂ ਘੱਟ ਜਾਊਗਾ ਤੇ ਮੇਰਾ ਓਨਾ ਹੀ ਫਾਇਦਾ ਹੋ ਜਾਊਗਾ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਵਾਕਫੀ ਹੈ। ਹੂੰ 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 ਹੂੰ
ਪਰ ਇਹ ਨਹੀਂ ਪਤਾ ਉਹਨੂੰ ਵੀ ਯਾਰ ਜਿਹੜਾ ਬੰਦਾ ਮੈਂ ਆਪਣੇ ਭਰਾ ਨੂੰ ਜਾਂ ਆਪਣੇ ਸੱਜਣ ਨੂੰ ਖਾਣ ਲੱਗਾ, ਇਹਨੇ ਸਗੋਂ ਮੇਰੇ ਕੋਲ ਉਲਟਾ ਵੱਧ ਪੈਸੇ ਦਵਾ ਦੇਣੇ।
ਹੂੰ ਹਾਂਜੀ ਹਾਂਜੀ।
ਤੋ ਅੱਜ ਕੱਲ੍ਹ ਕਿੱਦਾਂ ਬੰਦੇ ਤੇ ਵਿਸ਼ਵਾਸ ਕੀਤਾ ਜਾਵੇ ਤੇ ਕੀ ਬੰਦੇ ਦੇ ਤੇ ਕਵੇ ਦੇ ਵੀ ਹਾਂ ਨਹੀਂ।
ਸੋਚਣਾ ਤੇ ਉਹ ਬੰਦੇ ਨੂੰ ਚਾਹੀਦਾ ਜਿਹੜਾ ਨਾਲ ਜਾ ਰਿਹਾ ਵੀ ਵੇਖੋ ਇਹਨੇ ਮੇਰੇ ਤੇ ਵਿਸ਼ਵਾਸ ਕੀਤਾ, ਮੇਰੇ ਸੱਜਣ ਨੇ, ਇਹਨਾਂ ਨੂੰ ਮੈਂ ਨਾਲ ਲੈ ਕੇ ਚੱਲਿਆ ਤੇ ਇਹਨਾਂ ਦਾ ਨਾਲ ਜਿੰਨਾ ਹੋਏ ਮੈਂ ਮਾਣ ਤਾਣ ਕਰਵਾਵਾਂ ਤੇ ਇਹਨਾਂ ਨੂੰ ਲੱਗੇ ਵੀ ਯਾਰ ਹਾਂ ਚੀਜ਼ ਮੈਨੂੰ ਈਜ਼ੀਲੀ ਮਿਲ ਗਈ ਆ, ਵਧੀਆ ਮਿਲ ਗਈ ਆ, ਹਨਾ।
ਬਿਲਕੁਲ ਜੀ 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 ਬਿਲਕੁਲ ਜੀ, ਹਾਂ ਬਿਲਕੁਲ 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 ਬਿਲਕੁਲ।
ਤੇ ਜੇ ਜਾ ਕੇ ਨਾਲ ਤੇ ਫਿਰ ਇਹੋ ਕੰਮ ਹੀ ਕਰਨਾ ਵਾ ਤੇ ਫਿਰ ਯਾਰ ਇਹੋ ਜੀ ਚਾਹੀਦੀ ਨਹੀਂ ਹੇਰਾ ਫੇਰੀ ਮਾਰਨੀ, ਠੀਕ ਆ ਨਾ।
ਹੂੰ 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 ਨਹੀਂ ਚਾਹੀਦੀ, ਠੀਕ ਹੈ ਠੀਕ ਹੈ, ਹੂੰ ਬਿਲਕੁਲ
ਪਤਾ ਨਹੀਂ ਹੁਣ ਅਗਲੇ ਨੇ ਕਿਸ ਤਰ੍ਹਾਂ ਉਹ ਅਰੇਂਜ ਕੀਤਾ ਹੁੰਦਾ ਵਾ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਠੀਕ ਹੈ ਜੀ।
ਤੇ ਫਿਰ ਜੇ ਤੇ ਵਿਸ਼ਵਾਸ ਕੀਤਾ ਵਾ ਉਹ ਹੀ ਇਦਾਂ ਕਰ ਜੇ ਤੇ ਗੱਲ ਬੜੀ ਮਾੜੀ ਆ ਜਦੋਂ ਪਤਾ ਬਾਅਦ ਚ ਲੱਗਦਾ ਨਾ।
ਹੂੰ ਹੂੰ ਦੇਖੋ ਜੀ, ਹੁਣ ਕਿੱਦਾਂ ਬੰਦੇ ਤੇ ਵਿਸ਼ਵਾਸ ਕੀਤਾ। ਹੁਣ ਮੈਂ ਖੁਦ ਆਪਣਾ ਇੱਕ ਮੋਬਾਈਲ ਲੈਣਾ ਸੀਗਾ, ਤੋ ਮੈਂ ਏਦਾਂ ਆਪਣੇ ਸੱਜਣ ਬੇਲੀ ਨੂੰ ਕਹਿ ਬੈਠਾ, ਮੈਂ ਕਿਹਾ ਯਾਰ ਤੇਰਾ ਫਲਾਣਾ ਜਿਹੜਾ ਉਹ ਮਤਲਬ ਟੈਲੀਕਾਮ ਵਾਲਾ ਵਾਕਫ ਹੈ, ਤੇ ਚਲੋ ਮੈਨੂੰ ਤੁਸੀਂ ਇੱਕ ਮੋਬਾਈਲ ਚੰਗਾ ਜਿਹਾ ਲੈ ਦਿਓ।
ਹੂੰ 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 ਹਾਂਜੀ ਹਾਂਜੀ।
ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਆਪਣੇ ਸੱਜਣ ਬੇਲੀ ਨੇ, ਚਲੋ ਆਪਾਂ ਕਰ ਲੈਂਦੇ ਹਾਂ, ਠੀਕ ਆ।
ਹੂੰ ਹੂੰ
ਤੇ ਉਹ ਜਿਹੜਾ ਵੀਹ ਬਾਈ ਹਜ਼ਾਰ ਦਾ ਮੋਬਾਈਲ ਸੀਗਾ ਤੇ ਉਹਨੇ ਸਤਾਈ ਹਜ਼ਾਰ ਦਾ ਦੱਸਿਆ।
ਹੂੰ ਅੱਛਾ ਜੀ।
ਤੇ ਮੈਂ ਕਿਹਾ ਯਾਰ ਇਹਦਾ ਰੇਟ ਤੇ ਥੋੜ੍ਹਾ ਜਿਹਾ ਵੀ ਘੱਟ ਆ। ਉਹਨੇ ਕਿਹਾ ਵੀ ਨਹੀਂ ਜੀ, ਇਹਦਾ ਰੇਟ ਥੋੜ੍ਹਾ ਵੱਧ ਗਿਆ ਹੈ, ਮਤਲਬ ਹੁਣ ਕਾਫੀ ਇਹ ਚੱਲ ਰਿਹਾ ਤੇ ਫਾਈਵ ਜੀ ਚੱਲ ਰਿਹਾ, ਤੇ ਤੁਸੀਂ ਮਤਲਬ ਇਹੋ ਹੀ ਲੈ ਲਓ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ
ਤੋ ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਘੱਟ ਹੋਣ ਕਰਕੇ ਨਾ ਮੈਂ ਕਿਹਾ ਵੀ ਨਹੀਂ, ਮੈਂ ਚਲੋ ਕੋਈ ਨਹੀਂ ਫਿਰ ਦੁਬਾਰਾ ਦੇਖ ਲੂੰਗਾ, ਠੀਕ ਆ।
ਹੂੰ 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 ਹੂੰ
ਤੇ ਉਹ ਹੁਣ ਮੁੜ ਕੇ ਉਹਨੇ ਕਿਹਾ ਚਲੋ ਤੁਹਾਡੀ ਮਰਜ਼ੀ ਹੈ, ਜੇ ਪੈਸੇ ਨਹੀਂ ਹੈ ਤਾਂ ਤੁਸੀਂ ਕੋਈ ਨਹੀਂ ਕੱਲ੍ਹ ਨੂੰ ਦੇ ਜਿਓ, ਪਰਸੋਂ ਦੇ ਜਿਓ, ਕੋਈ ਗੱਲ ਨਹੀਂ, ਠੀਕ ਆ।
ਹੂੰ ਬਿਲਕੁਲ। ਹੂੰ ਹੂੰ
ਤੇ ਉਹ ਜਿਹੜਾ ਮੇਰੇ ਨਾਲ ਗਿਆ ਉਹਨੇ ਵੀ ਕਿਹਾ, ਕਹਿੰਦਾ ਕੋਈ ਨਹੀਂ ਪੈਸਿਆਂ ਦੀ ਕੋਈ ਗੱਲ ਨਹੀਂ ਆ, ਤੁਸੀਂ ਲੈ ਲਓ ਮੋਬਾਈਲ, ਠੀਕ ਆ।
ਹੂੰ ਹੂੰ
ਤੇ ਉਹ ਚਲੋ ਮੈਂ ਮੋਬਾਈਲ ਤੇ ਫਿਰ ਲੈ ਆਂਦਾ ਜਿੱਦਾਂ ਵੀ ਆ।
ਹੂੰ ਹੂੰ
ਤੇ ਮੁੜ ਕੇ ਮੈਂ ਉਸੇ ਹੋਰ ਕਿਸੇ ਦੁਕਾਨ ਤੇ ਜਾ ਕੇ ਉਹਦਾ ਹੀ ਪ੍ਰਾਈਸ ਪੁੱਛਿਆ, ਤੋ ਮਤਲਬ ਸਾਢੇ ਇੱਕੀ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੇ ਮੈਨੂੰ ਦੱਸਿਆ।
ਹੂੰ ਹੂੰ ਹੂੰ
ਫਿਰ ਮੈਂ ਦੁਬਾਰਾ ਜਾ ਕੇ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਸਾਢੇ ਇੱਕੀ ਹਜ਼ਾਰ ਰੁਪਏ ਦਾ ਮੈਂ ਪਤਾ ਉੱਥੇ ਗੁਰਦਾਸਪੁਰੋਂ ਮਿਲ ਰਿਹਾ ਜਾਂ, ਤੇ ਤੁਸੀਂ ਮੇਰੇ ਕੋਲ ਰੇਟ ਵੱਧ ਲੈ ਲਿਆ।
ਹੂੰ ਹਾਂਜੀ ਹਾਂਜੀ।
ਉਹਨੇ ਕਿਹਾ ਹੁਣ ਜੀ ਵੇਖੋ ਇਹ ਕਮਿਸ਼ਨ ਬਣਦੀ ਸਾਡੀ, ਉਹਨਾਂ ਨੇ ਕਮਿਸ਼ਨ ਮੇਰੇ ਨਾਲ ਰੱਖੀ ਸੀ ਜਿਹੜੇ ਬੰਦੇ ਤੁਸੀਂ ਨਾਲ ਲੈ ਕੇ ਆਏ।
ਹੂੰ ਅੱਛਾ ਜੀ। ਹਾਂ ਹਾਂ।
ਹੁਣ ਮੈਂ ਤੇ ਉਹਨਾਂ ਨੂੰ ਇਸ ਕਰਕੇ ਖੜਿਆ ਵੀ ਚਲੋ ਮੇਰਾ ਥੋੜ੍ਹਾ ਫਾਇਦਾ ਹੋ ਜੂ, ਤੇ ਇਹ ਨਹੀਂ ਮੈਨੂੰ ਪਤਾ ਲੱਗਾ ਵੀ ਵੇਖੋ ਜੀ ਵੀ ਉਹ ਮੇਰੇ ਉਹ ਮੇਰੇ ਉੱਤੇ ਡਿਪੈਂਡ ਹੋ ਗਿਆ।
ਹੂੰ ਹੂੰ ਉਹ ਤੁਹਾਨੂੰ ਮਹਿੰਗਾ ਪੈ ਗਿਆ।
ਤੇ ਕਿਵੇਂ ਆਪਾਂ ਕਿਸੇ ਬੰਦੇ ਤੇ ਵਿਸ਼ਵਾਸ ਕਰ ਸਕਦੇ ਹਾਂ, ਕਿੱਦਾਂ ਆਪਾਂ ਕਿਸੇ ਦੇ ਬੰਦੇ ਦੇ ਅੰਦਰ ਵੜ ਕੇ, ਜਿਹੜਾ ਬੰਦਾ ਰੋਜ਼ ਹੀ ਸਾਡੇ ਨਾਲ ਬਹਿੰਦਾ ਖਲੋਂਦਾ ਖਾਂਦਾ ਪੀਂਦਾ ਹੈ ਕਿ ਨਹੀਂ, ਤੇ ਉਹ ਬੰਦੇ ਤੇ ਇਤਬਾਰ ਕਰਨਾ ਸਾਡਾ ਬਣਦਾ।
ਹੂੰ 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 ਹਾਂਜੀ। ਹੂੰ
ਤੇ ਜੇ ਅਗਲਾ ਬੰਦਾ ਏਦਾਂ ਵਿਸ਼ਵਾਸ ਨਾ ਕਰੇ, ਘਾਤ ਕਰ ਜੇ, ਤੇ ਫਿਰ
ਹੂੰ
ਬੜੀ ਦਿੱਕਤ ਆਉਂਦੀ ਹੈ।
ਹੂੰ ਹੂੰ
ਤੇ ਮੇਰਾ ਮਤਲਬ ਇਹ ਹੈ ਵੀ ਆਪਾਂ ਕਿੱਦਾਂ ਬੰਦੇ ਨੂੰ ਕਹਿ ਸਕਦੇ ਹਾਂ ਵੀ ਕੀ ਇਹ ਕਿੱਦਾਂ ਵਿਸ਼ਵਾਸ ਕੀਤਾ ਜਾਵੇ, ਠੀਕ ਹੈ।
ਬਿਲਕੁਲ।
ਹੁਣ ਜਿੱਦਾਂ ਆਪਾਂ ਕਰ ਲਓ, ਮੰਨ ਲਓ ਵੀ ਇਹ ਕੋਈ ਬੰਦਾ ਸੀਗਾ, ਉਹਨੇ ਕੀਤਾ ਵੀ ਗੱਲ ਦੱਸਣ ਲੱਗਾ ਵੀ ਆਪਣੇ ਭੈਣ ਭਰਾਵਾਂ ਦੀ ਵੀ ਕਿੱਦਾਂ ਮਤਲਬ ਬੰਦਾ ਵਿਸ਼ਵਾਸ ਕਰ ਸਕਦਾ ਹੈ ਕਿ ਨਹੀਂ, ਆਪਣੇ ਡੁੱਬ ਜਾਂਦੇ ਹੈ ਕਿ ਨਹੀਂ।
ਹਾਂਜੀ। ਆਪਣੇ ਹੀ ਕਈ ਵਾਰੀ ਡੁੱਬਦੇ ਆ। ਬਿਲਕੁਲ।
ਹੁਣ ਜਿੱਦਾਂ ਆਪਣਾ ਸੱਜਣਾ ਹੀ ਧੋਖਾ ਕਰ ਜਾਂਦੇ, ਆਪਣੇ ਭੈਣ ਭਰਾ ਹੀ ਧੋਖਾ ਕਰ ਜਾਂਦੇ।
ਹੂੰ ਹੂੰ
ਇਹ ਬੰਦੇ ਨੇ ਕਿਹਾ ਵੀ ਵੇਖੋ ਜੀ, ਕੋਈ ਪਰਮਾਤਮਾ ਦੀ ਉਹਨੇ ਭਗਤੀ ਕੀਤੀ, ਮੈਂ ਮੈਂ ਮਰਾਂ ਨਾ।
ਹੂੰ
ਉਹ ਉਹਨਾਂ ਨੇ ਭਗਵਾਨ ਨੇ ਕਿਹਾ ਵੇਖੋ ਜੀ, ਇਹ ਮਰਨਾ ਤੇ ਅਟਲ ਆ, ਇਹ ਸੱਚ ਆ, ਮੌਤ ਅਵੱਸ਼ ਆਉਣੀ ਹੈ, ਤੇ ਮੈਂ ਇਹ ਨਹੀਂ ਕੰਮ ਕਰ ਸਕਦਾ, ਪਰ ਤੁਸੀਂ ਹੋਰ ਕੋਈ ਮੰਗ ਲਓ।
ਹੂੰ ਅਟਲ ਹੈ। ਹੂੰ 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 ਹੂੰ
ਉਹਨੇ ਕਿਹਾ ਜੀ ਮੈਂ ਫਿਰ ਜੀਵਤ ਰਹਿਣਾ ਚਾਹੁੰਦਾ। ਉਹਨੇ ਕਿਹਾ ਵੀ ਜੀਵਤ ਤੁਸੀਂ ਰਹਿ ਨਹੀਂ ਸਕਦੇ, ਪਰ ਮੈਂ ਤੁਹਾਨੂੰ ਇੱਕ ਵਰਦਾਨ ਦੇ ਦਿੰਦਾ ਵੀ ਜਦੋਂ ਵੀ ਤੁਹਾਨੂੰ ਕੋਈ ਜੰਮ ਲੈਣ ਵਾਸਤੇ ਆਉਣਗੇ ਤੇ ਉਹ ਮਤਲਬ ਤੁਹਾਡੇ ਪੈਰਾਂ ਵੱਲ ਖਲੋਣਗੇ, ਤੇ ਤੁਸੀਂ ਆਪਣੇ ਪੈਰ ਦੂਜੇ ਸਾਈਡ ਨੂੰ ਕਰ ਲਿਆ ਕਰਿਓ, ਤੇ ਜੰਮ ਤੁਹਾਨੂੰ ਖੜਨਗੇ ਨਹੀਂ।
ਹੂੰ ਹੂੰ ਹਾਂਜੀ। ਠੀਕ ਆ। ਅੱਛਾ ਜੀ। ਹੂੰ ਹੂੰ
ਉਹਨੇ ਕਿਹਾ ਇਹ ਤਾਂ ਕੰਮ ਹੀ ਚਲੋ ਠੀਕ ਆ, ਮੈਂ ਇੱਦਾਂ ਹੀ ਕਰ ਲੈਣਾ।
ਹਾਂ, ਸੌਖਾ ਕੰਮ ਦਾ।
ਹਾਂ, ਸੌਖਾ ਕੰਮ ਦੱਸਤਾ ਉਹਨਾਂ ਨੇ।
ਹੂੰ
ਉਹ ਕੀਤਾ ਵੀ ਮੁੜ ਕੇ ਜੰਮ ਜਦੋਂ ਆਏ, ਉਹਨਾਂ ਦਾ ਟਾਈਮ ਅੰਤਲਾ ਆਇਆ, ਤੇ ਉਹ ਜੰਮ ਜਦੋਂ ਲੈਣ ਆਏ ਤੇ ਉਹ ਪੈਰਾਂ ਵਾਲੇ ਖਲੋ ਗਏ।
ਹਾਂਜੀ।
ਉਹ ਬੰਦੇ ਨੇ ਪੈਰ ਚੁੱਕ ਕੇ ਤੇ ਦੂਜੇ ਪਾਸੇ ਕਰ ਲਏ।
ਠੀਕ ਆ। ਅੱਛਾ।
ਉਹ ਜਦੋਂ ਜੰਮ ਦੂਜੇ ਪਾਸੇ ਹੋਏ, ਉਹ ਪੈਰ ਚੁੱਕ ਕੇ ਦੂਸਰੇ ਪਾਸੇ ਕਰ ਲਏ।
ਹੂੰ।
ਉਹ ਇੱਦਾਂ ਦੋ ਤਿੰਨ ਦਿਨ ਲਗਾਤਾਰ ਚੱਲਦਾ ਰਿਹਾ, ਕਦੇ ਪੈਰ ਉੱਪਰ ਨੂੰ ਕਰ ਲਏ, ਕਦੇ ਇੱਕ ਸਾਈਡ ਨੂੰ ਕਰ ਲਏ, ਇੱਕ ਥੱਲੇ ਨੂੰ ਕਰ ਲਏ।
ਹੂੰ।
ਉਹ ਜੰਮ ਆਂਦੇ ਤੂੰ ਹੀ ਚੰਗਾ ਹੋਵੇ, ਮਤਲਬ ਵਿਪਤਾ ਵਿਪਤਾ ਪਾਈ ਹੈ।
ਹਾਂਜੀ।
ਤੇ ਮਤਲਬ ਕਿੱਦਾਂ ਆਪਾਂ ਇਹਨੂੰ ਲੈ ਕੇ ਜਾਈਏ, ਹੁਣ ਇਹ ਇੱਕ ਥਾਂ ਟਿਕਾ ਕੇ ਰੱਖੇ ਪੈਰ ਤੇ ਫੇਰ ਹੀ ਆਪਾਂ ਖੜੀਏ।
ਹੂੰ।
ਉਹ ਜਦੋਂ ਉਹਨਾਂ ਦੋ ਤਿੰਨ ਦਿਨ ਇਦਾਂ ਵੇਖਿਆ ਤੇ ਉਹਦੇ ਘਰ ਦੇ ਜਿਹੜੇ ਸੀ ਨਾ, ਉਹ ਵੀ ਇਹਦੀ ਹਰਕਤਾਂ ਵੇਖਦੇ।
ਹੂੰ।
ਉਹ ਉਹਦੇ ਪਰਿਵਾਰ ਨੇ ਆਖਿਆ ਵੀ ਖਰਾ ਇਹ ਸਾਡਾ ਮੁੰਡਾ ਸ਼ਦਾਈ ਹੋ ਗਿਆ।
ਹੂੰ।
ਤੇ ਉਹ ਕਹਿੰਦੇ ਵੀ ਇਹ ਸ਼ਦਾਈ ਹੋ ਗਿਆ, ਇਹਦੀਆਂ ਨਾ ਲੱਤਾਂ ਵੀ ਬੰਦ, ਉਹਦੇ ਬਾਹਾਂ ਵੀ ਬੰਦ।
ਲਓ।
ਉਹਨਾਂ ਦੇ ਪੈਰ ਵੀ ਉਹਦੇ ਬੰਦ ਤੇ ਇੱਕ ਸਾਈਡ ਨੂੰ ਕਰਕੇ ਤੇ ਬਾਹਾਂ ਵੀ ਬੰਦਤੀਆਂ ਪਿਛਲੇ ਪਾਸੇ ਕਰਕੇ।
ਅੱਛਾ ਜੀ।
ਉਹ ਜਦੋਂ ਲੱਤਾਂ ਬੰਨੀਆਂ ਗਈਆਂ ਤੇ ਜੰਮ ਆਣ ਕੇ ਪੈਰਾਂ ਵਾਲੇ ਪਾਸੇ ਖਲੋ ਗਏ, ਉਹਨੂੰ ਲੈ ਕੇ ਤੇ ਗਾਂਹ ਉਹਦੀ ਡੈਥ ਹੋ ਗਈ।
ਹੂੰ। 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 ਹੂੰ।
ਉਹ ਜਦੋਂ ਡੈਥ ਹੋ ਗਈ ਤੇ ਮੁੜ ਕੇ ਫਿਰ ਉਹ ਧਰਮਰਾਜ ਕੋਲ ਕਿਹਾ, ਉਹਨੂੰ ਕਿਹਾ ਵੀ ਤੁਹਾਨੂੰ ਤੇ ਵਰਦਾਨ ਮਿਲਿਆ ਸੀ ਵੀ ਪੈਰਾਂ ਵਾਲੇ ਪਾਸੇ ਤੁਹਾਨੂੰ ਜੰਮ ਖੜਨਗੇ ਨਹੀਂ।
ਹੂੰ। ਹੂੰ।
ਤੇ ਉਹ ਬੜੇ ਉਹਨਾਂ ਨੇ ਮਤਲਬ ਅਹ, ਅਹ, ਮਿੱਠੀ ਆਵਾਜ਼ ਦੇ ਵਿੱਚ ਕਿਹਾ ਵੀ ਵੇਖੋ ਜੀ, ਜੰਮ ਮੈਨੂੰ ਖੜਦੇ ਨਹੀਂ ਜਾਂਦੇ, ਕੋਈ ਮੈਨੂੰ ਮਾਰ ਤੇ ਨਹੀਂ ਸਕਦਾ ਦੁਨੀਆ ਦੇ ਉੱਤੇ, ਨਾ ਤੁਹਾਡੇ ਜੰਮ ਹੀ ਮੈਨੂੰ ਮਾਰ ਸਕਦੇ, ਤੇ ਮੈਨੂੰ ਮੇਰੇ ਆਪਣਿਆਂ ਨੇ ਮਾਰਿਆ।
ਹੂੰ। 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 ਬਿਲਕੁਲ ਬਿਲਕੁਲ।
ਠੀਕ ਹੈ, ਤੇ ਜਦੋਂ ਵੀ ਮਾਰਦੇ ਆ ਉਹ ਆਪਣੇ ਜਿਹਦੇ ਤੇ ਆਪਾਂ ਵਿਸ਼ਵਾਸ ਕਰਦੇ ਆ ਉਹੀ ਹੀ ਮਾਰਦੇ ਆ।
ਆਪਣੇ ਹੀ ਜਿੱਤੇ ਅਸੀਂ ਵਿਸ਼ਵਾਸ ਕਰ ਲਏ, ਹਾਂ। ਹੂੰ।
ਠੀਕ ਹੈ, ਤੇ ਉਹ ਮੇਰਾ ਕਹਿਣ ਦਾ ਮਤਲਬ ਇਹੋ ਹੀ ਆ ਵੀ ਵੇਖੋ, ਆਪਾਂ ਜੇ ਸੱਜਣਾ ਦੇ ਉੱਤੇ ਇਤਬਾਰ ਕਰਦੇ ਆ, ਠੀਕ ਆ, ਤੇ ਉਹ ਵਿਸ਼ਵਾਸ ਨੂੰ ਨਿਭਾਉਣਾ ਚਾਹੀਦਾ, ਨਾ ਕਿ ਉਹਨਾਂ ਨਾਲ ਵਿਸ਼ਵਾਸਘਾਤ ਕਰਨਾ ਚਾਹੀਦਾ।
ਹਾਂਜੀ। ਹੂੰ। ਬਿਲਕੁਲ ਬਿਲਕੁਲ। ਇਹ ਦੁਨੀਆਦਾਰੀ ਆ ਵੇਖੋ ਚੱਲਦੀ ਆ, ਹਰ ਬੰਦੇ ਨਾਲ ਰਿਲੇਸ਼ਨ ਰੱਖਣਾ ਪੈਂਦਾ ਵਾ, ਲੋੜਾਂ ਪੈਂਦੀਆਂ ਨੇ।
ਜੀ ਬਿਲਕੁਲ।
ਤੇ ਜੇ ਅਸੀਂ ਜਿਹਦੇ ਨਾਲ ਚੱਲਣੇ ਡਏ ਆ, ਜੇ ਉਹੀ ਧੋਖਾ ਕਰ ਜੇ ਤੇ ਫਿਰ ਬਹੁਤ ਮਾੜੀ ਗੱਲ ਆ।
ਜੀ ਜੀ ਬਿਲਕੁਲ ਜੀ।
ਤੇ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਜੇ ਰੋਜ਼ਮੱਰਾ ਦੀਆਂ ਜ਼ਿੰਦਗੀ ਦੇ ਵਿੱਚ ਅਸੀਂ ਇੱਕ ਦੂਜੇ ਨਾਲ, ਭੈਣ ਭਰਾਵਾਂ ਨਾਲ, ਯਾਰਾਂ ਦੋਸਤਾਂ ਨਾਲ, ਮਿੱਤਰਾਂ ਨਾਲ ਬਹਿੰਦੇ ਖਲੋਨੇ ਆ ਜਾਂ ਉਹਨਾਂ ਦੇ ਕੰਮ ਆਉਂਦੇ ਆ, ਤੇ ਉਹਨਾਂ ਦੇ ਨਾਲ ਉਦਾਂ ਦਾ ਹੀ ਰਹੋ ਜਿੱਦਾਂ ਦਾ ਉਹ ਤੁਹਾਨੂੰ ਸਮਝਦੇ।
ਜੀ ਜੀ ਬਿਲਕੁਲ। ਹੂੰ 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 ਬਿਲਕੁਲ ਸਮਝਦੇ ਆ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ ਨਾ? ਜੇ ਤੁਹਾਨੂੰ ਸੱਜਣ ਸਮਝਿਆ ਤੇ ਫਿਰ ਸੱਜਣ ਬਣ ਕੇ ਨਾਲ ਰਹੋ ਉਹਨਾਂ ਦੇ।
ਹੂੰ ਬਿਲਕੁਲ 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 ਜੀ।
ਠੀਕ ਆ ਜੀ? ਤੇ ਧੋਖਾ ਨਹੀਂ ਚਾਹੀਦਾ ਉਹਨਾਂ ਨਾਲ ਕਰਨਾ। ਠੀਕ ਆ ਜੀ?
ਬਿਲਕੁਲ ਬਿਲਕੁਲ ਠੀਕ ਹੈ।
ਇਮਾਨਦਾਰੀ ਦਿਖਾਉਣੀ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ। Rktv ਰਾਹੀਂ ਮਤਲਬ ਆਪਣੇ ਦਰਸ਼ਕਾਂ ਨੂੰ, ਆਪਣੇ ਪਿਆਰਿਆਂ ਨੂੰ ਆਪਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਹਦੇ ਨਾਲ ਤੁਹਾਡੀ ਸੱਜਣਤਾਈ ਆ ਜਾਂ ਜਿਸ ਪਰਿਵਾਰ ਦੇ ਨਾਲ ਤੁਹਾਡਾ ਪ੍ਰੇਮ ਪਿਆਰ ਉਹ ਬਣਿਆ ਪਿਆ ਹੈ, ਤੇ ਉਹਨਾਂ ਨੂੰ ਵਿਸ਼ਵਾਸ ਆਪਣਾ ਬਣਾ ਕੇ ਰੱਖੋ, ਨਾ ਕਿ ਉਹਨਾਂ ਨਾਲ ਵਿਸ਼ਵਾਸਘਾਤ ਕਰੋ।
ਬਿਲਕੁਲ। ਹਾਂਜੀ।
ਤੇ ਉਹ ਆਪਣਾ ਜਿਹੜਾ ਪਿਆਰ ਆ ਉਹ ਸਗੋਂ ਦੱਸੋ ਵੀ ਮੇਰਾ ਉਹ ਜੇ ਆਪਣੇ ਪੱਲਿਓਂ ਵੀ ਕੁਛ ਦੇਣਾ ਪੈਂਦਾ ਤੇ ਉਹ ਵੀ ਮਤਲਬ ਗਵਾ ਦੇਣਾ ਚਾਹੀਦਾ ਵੀ ਉਹ ਪਰਿਵਾਰ ਦੀ ਖਾਤਰ ਵੀ ਠੀਕ ਆ ਜੀ, ਇਹ ਮੈਨੂੰ ਆਪਣਾ ਮੰਨਦਾ ਵਾ।
ਬਿਲਕੁਲ। ਹਾਂਜੀ ਹਾਂਜੀ। ਹੂੰ। ਬਿਲਕੁਲ। ਹੂੰ।
ਸੋ ਇਸ ਕਰਕੇ ਆਪਣਾ ਜਿੱਥੋਂ ਤੱਕ ਪਿਆਰ ਹੈ ਉਹ ਨਿਭਾਓ, ਨਾ ਕਿ ਵਿਸ਼ਵਾਸਘਾਤ ਕਰੋ। ਵਿਸ਼ਵਾਸ ਦੇ ਬੇੜੇ ਪਾਰ ਨੇ ਤੇ ਵਿਸ਼ਵਾਸ ਦੇ ਉੱਤੇ ਹੀ ਦੁਨੀਆ ਟਿਕੀ ਪਈ ਹੈ। ਤਾਂ ਸਾਡੇ ਦੋਵਾਂ ਵੱਲੋਂ ਆਪ ਤੋਂ ਸਾਨੂੰ ਇਜਾਜ਼ਤ ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਿਲਕੁਲ। ਸਤਿ ਸ਼੍ਰੀ ਅਕਾਲ।